ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਕਹਿੰਦੇ ਛੱਡ ਕੇ ਜਕਾਰਿਆਂ ਨੂੰ ਸਿੰਘ ਨਹੀਂ ਕਦੇ ਸਲਾਮਾਂ ਕਹਿੰਦੇ। ਇਹ ਸਾਡੇ ਹਿੱਸੇ ਨਹੀਂ, ਪਰ ਇੰਨੀ ਗੱਲ ਸੁਣਨੇ ਦੀ ਦੇਰ, ਪਾਪੀ ਵਜੀਦਾ ਉਹ ਵੀ ਭੁੜਕਦਾ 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 ਇੱਕ ਇੱਕ ਅੱਗੇ ਆ ਕੇ ਸਾਹਿਬਜ਼ਾਦੀ ਨੇ ਕੁਝ ਕਹਿੰਦਾ, ਕਚਹਿਰੀ ਚ ਕੀ ਕਹਿੰਦਾ ਸੁਣੋ।
ਨਾਲ ਕਰੋਧ ਦੇ ਬੋਲਿਆ ਸੂਬਾ ਜਗਿਆ ਭਾਰੀ ਕਰੀ ਅਵਗਿਆ ਅਵਗਿਆ ਗੁਰ ਫਤਿਹ ਤੁਸੀਂ ਭਾਰੀ ਕਰੀ ਅਵਗਿਆ ਗੁਰ ਫਤਿਹ ਜਾ ਕੇ ਸਲਾਮ ਮਿਲਾ ਕਰੇ ਕਾਕੇ ਤੁਸੀਂ ਸੀਸ ਝੁਕਾ ਕੇ।
ਛੋਟੇ ਭਾਈ ਮਾਰੇ ਜੰਗ ਵਿੱਚ, ਜੰਗ ਵਿੱਚ ਪਿਓ ਗੜੀ ਚ ਜਾ ਕੇ ਫੱਟਿਆ ਹੈ ਸਰਕਾਰ ਨੇ, ਹਰ ਘਰ ਉਹਨਾਂ ਮੱਥਾ ਲਾ ਕੇ।
ਐਵੇਂ ਵੈਰ ਵਧਾ ਕੇ ਤੁਹਾਡੇ ਭਾਈ ਜੰਗ ਵਿੱਚ ਮਾਰਤੇ, ਗੜੀ ਚ ਬਾਪੂ ਜਾ ਕੇ ਤੇ ਨਾਲੇ ਆਖਰ ਚ ਕਹਿੰਦਾ, ਓਏ ਇਹ ਸਰਕਾਰ ਨਾਲ ਮੱਥਾ ਨਾ ਲਾਓ, ਧੀਆਂ ਦੇ ਟੋਲੇ ਦੇਣ ਤੱਕ ਤਿਆਰ ਹੋ। ਆਓ ਸਾਧ ਸੰਗਤ ਜੀ, ਕਿਉਂਕਿ ਆਪਾਂ ਜਿਹੜਾ ਨਗਰ ਕੀਰਤਨ ਜਾ ਰਿਹਾ ਹੈ, ਆਰੰਭ ਹੋਇਆ, ਬੜੇ ਪਿਆਰੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਧੂੜਕੋਟੀਏ ਮਹਾਂਪੁਰਖ, ਉਹਨਾਂ ਦੇ ਨਾਲ ਹੋਰ ਬੜੀਆਂ ਪਿਆਰੀਆਂ ਪਿਆਰੀਆਂ ਰੂਹਾਂ ਜਿੰਨੇ ਨਗਰ ਕੀਰਤਨ ਜਾ ਰਹੇ ਹੋ, ਮਹਾਰਾਜ ਤੁਹਾਨੂੰ ਰਾਜੀ ਰੱਖੇ। ਗੁਰੂ ਕੇ ਪਿਆਰੇ ਨਿਸ਼ਾਨਚੀ ਸਿੰਘ, ਉਹ ਨਿਸ਼ਾਨ ਝੁਲਾਉਂਦੇ ਜਾ ਰਹੇ ਆ। ਪੰਜ ਪਿਆਰੇ ਉਹ ਵੀ ਆ ਰਹੇ, ਪਾਲਕੀ ਸਾਹਿਬ ਜੀ ਆਏ ਨੇ ਸਵਾਗਤ ਦੇ ਵਿੱਚ। ਜੀਓ ਆਇਆਂ ਕਹਿੰਦੇ ਆ, ਜਕਾਰੇ ਗੱਜ ਗੱਜ ਕੇ ਜਕਾਰੇ ਗਜਾਓ ਜੀ।
ਗੱਜ ਕੇ ਜਕਾਰੇ ਦਾ ਵੀ ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਜੀ, ਰੱਖ ਲਿਓ ਵੀਰ ਬੜੇ ਦੀ ਲਾਜ। ਸਰਬੱਤ ਖਾਲਸੇ ਦੀ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਗੱਜ ਗੱਜ ਕਰ।
ਗੁਰਮੁਖ ਪਿਆਰਿਓ, ਪਾਲਕੀ ਸਾਹਿਬ ਲੰਘ ਜਾਣ ਦਈਏ, ਫਿਰ ਆਪਾਂ ਇਤਿਹਾਸ ਨਾਲ ਨਾਲ ਜਾਰੀ ਰੱਖਾਂਗੇ। ਬਹੁਤ ਆਨੰਦ ਬਣਿਆ ਹੋਇਆ, ਬੜੇ ਪਿਆਰ ਵਾਲੇ ਸਾਰੇ ਗੁਰੂ ਕੇ ਪਿਆਰੇ ਉਹ ਆ ਰਹੇ ਨੇ। ਜੀ ਆਇਆਂ ਨੂੰ, ਸਦਕੇ ਆਇਆਂ ਨੂੰ, ਮਹਾਰਾਜ ਤੁਹਾਨੂੰ ਰਾਜੀ ਰੱਖੇ। ਜਿਹੜੇ ਸੇਵਾ ਕਰ ਕਰਾ ਰਹੇ ਹੋ, ਇਹ ਕੋਈ ਛੋਟੀ ਸੇਵਾ ਨਹੀਂ। ਤੁਸੀਂ ਇਸ ਵੇਲੇ ਗੁਰੂ ਕੇ ਪਿਆਰੇ ਬਣੇ ਹੋਏ ਹੋ, ਗੁਰੂ ਕੇ ਪਿਆਰੇ। ਆਓ ਜੋ ਮਹਾਂਪੁਰਖ ਸੁਣਾ ਰਹੇ ਉਹ ਸੁਣੀਏ।
ਭਾਈ ਦਇਆ ਸਿੰਘ।
ਰਸਤੇ ਮੈਂ ਕੋਈ ਵੀ ਖੜਾ ਲੱਗ ਜੀ, ਅੱਗੇ ਹੋਈਏ। ਦਰਸ਼ਨ ਕਰਨ ਦਿਓ ਸੰਗਤ ਨੂੰ ਵਾਹਿਗੁਰੂ ਜੀ, ਰਸਤੇ ਮੈਂ ਕੋਈ ਵੀ ਖੜਾ ਹੋਵੇ।
ਮਾਰ ਮਾਰ ਕੇ, ਮਾਰ ਮਾਰ ਕੇ। ਮਾਰ ਮਾਰ ਕੇ, ਮਾਰ ਮਾਰ ਕੇ। ਹਾਲ ਦੱਸਦਾ ਗੁਰਾਂ ਨੂੰ ਭੁੱਖਾ ਮਾਰ ਮਾਰ ਕੇ, ਹਾਲ ਦੱਸਦਾ ਗੁਰਾਂ ਨੂੰ ਭੁੱਖਾ ਮਾਰ ਮਾਰ ਕੇ। ਕਿਹੋ ਜਿਹਾ ਸੀਨ ਹੋਣਾ ਜਦੋਂ ਨੂਰਾ ਮਾਹੀ ਸਰਹੰਦ ਤੋਂ ਪਤਾ ਲੈ ਕੇ ਗਿਆ ਤੇ ਦਸਵੇਂ ਪਾਤਸ਼ਾਹ ਰਾਏ ਕੱਲੇ ਕੋਲੇ ਬੈਠੇ ਆ, ਤੀਰ ਦੀ ਮੁਖੀ ਦੇ ਨਾਲ ਕਾਹੀ ਦਾ ਬੂਟਾ ਖੁਰਦੇ ਆ। ਤੇ ਜਦੋਂ ਨੂਰੇ ਦੀ ਧਾਹ ਨਿਕਲੀ, ਦਸਵੇਂ ਪਾਤਸ਼ਾਹ ਪੁੱਛਦੇ ਆ, ਉਹ ਨੂਰਿਆ ਕੀ ਗੱਲ ਹੈ? ਤੇ ਜਦੋਂ ਨੂਰੇ ਨੂੰ ਪੁੱਛਿਆ ਵੀ ਕੀ ਗੱਲ ਹੈ, ਨੂਰਾ ਧਾਹ ਮਾਰ ਕੇ ਕਹਿੰਦਾ, ਸੱਚੇ ਪਾਤਸ਼ਾਹ, ਉਹ ਤੇਰੇ ਟੁੱਟ ਗਏ ਜਿਗਰ ਦੇ ਮੋਤੀ, ਨੂਰਾ ਮਾਹੀ ਰੋ ਰੋ ਦੱਸਦਾ, ਤੇਰੇ ਟੁੱਟ ਗਏ, ਤੇਰੇ ਟੁੱਟ ਗਏ ਜਿਗਰ ਦੇ ਮੋਤੀ।
ਸਾਈਡ ਤੇ ਖੜੋ, ਥੋੜਾ ਸੰਗਤ ਜੀ ਲੰਘਣ ਦਿਓ। ਦਰਸ਼ਨ ਕਰੋ ਪ੍ਰੇਮ ਨਾਲ, ਪਿੱਛੇ ਨੂੰ ਹੋ ਕੇ।
ਰੱਥ ਜਾ ਰਹੇ ਨੇ, ਮਹਾਰਾਜ ਦੀਆਂ ਪਾਲਕੀ ਸਾਹਿਬ ਜਾ ਰਹੇ ਨੇ। ਮਾਨੋ ਸਾਹਿਬਜ਼ਾਦੇ ਹਾਜ਼ਰ ਨਾਜ਼ਰ ਨੇ। ਸਾਧ ਸੰਗਤ ਜੀ, ਧੂੜਕੋਟ ਵਾਲੇ ਮਹਾਂਪੁਰਖ ਉਹ ਗੁਰੂ ਕਾ ਜਸ ਗਾਉਂਦੇ ਆ ਰਹੇ ਨੇ। ਵਾਹਿਗੁਰੂ। ਓ ਪਿਆਰਿਓ, ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ। ਪੜੋ ਸਾਰੇ। ਧੰਨ ਜਿਗਰਾ ਜੀ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ। ਬਾਜਾਂ ਵਾਲੇ ਦਾ ਧੰਨ ਜਿਗਰਾ
ਬਾਜਾਂ ਵਾਲੇ ਦਾ।
ਗੱਜ ਗੱਜ ਰੱਖ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਿਤਾ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਸਜੋ ਸਜੋ ਸਾਰੇ। ਇਹ ਰੱਬੀ ਰੂਹ ਨੇ ਬਾਬੇ। ਬਿਰਧ ਅਵਸਥਾ 'ਚ ਵੀ ਐਦਾਂ ਗੱਜਣਾ, ਇਹ ਨਾ ਸਮਝੋ ਵੀ ਉਹਨੇ ਮੇਰੇ ਲਈ ਕਹਿ ਤਾ, ਮੈਂ ਉਹਨਾਂ ਲਈ ਕਹਿਣਾ ਜੋ ਸੱਚ ਆ। ਜੇ ਨਹੀਂ ਸੱਚ ਤੇ ਵੇਖੋ, ਐਦਾਂ ਗੂੰਜਾਂ ਪਾਉਣੀਆਂ ਕਿ ਧੂੜਕੋਟ ਵਾਲਿਆਂ ਦੇ ਹਿੱਸੇ ਆਈਆਂ। ਮਹਾਰਾਜ ਮਿਹਰਾਂ ਕਰੇ, ਚੜ੍ਹਦੀ ਕਲਾ ਬਖਸ਼ੇ, ਮਹਾਂਪੁਰਖ ਸਦਾ ਹੀ ਤੰਦਰੁਸਤ ਰਹਿਣ, ਸਦਾ ਹੀ ਚੜ੍ਹਦੀ ਕਲਾ 'ਚ ਰਹਿਣ। ਇਹ ਸੱਚ ਆ, ਆਪ ਕੋਈ ਨਹੀਂ ਬੋਲਦਾ, ਬੋਲਦੀ ਪਾਵਰ ਹੀ ਆ, ਰੱਬ ਦੀ ਪਾਵਰ ਹੀ ਬੋਲਦੀ ਆ। ਸਜੋ, ਥੋੜ੍ਹੇ ਜਿਹੇ ਲੰਘ ਜਾਂਦੇ ਆ, ਫਿਰ ਆਪਾਂ ਤੁਹਾਨੂੰ ਸੁਣਾਉਣੇ ਨਵੇਂ ਨਵੇਂ ਨਗਮੇ।